ਚਾਹੁੰਦੇ ਅੱਜ ਕੱਲ੍ਹ ਅੱਜ ਜਿਹੜੀਆਂ ਵੋਟਾਂ ਪੈ ਰਹੀਆਂ ਨੇ?
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਸਾਰੇ ਵੋਟਰਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 14 ਤਰੀਕ ਆ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪੈ ਰਹੀਆਂ ਨੇ ਔਰ ਮੇਰੇ ਨਗਰ ਜਾਣੀ ਕਿ ਤਲਵੰਡੀ ਭੰਗੇਰੀਆਂ 'ਚ ਬੜੀ ਅਮਨ ਸ਼ਾਂਤੀ ਦੇ ਨਾਲ ਪੋਲਿੰਗ ਹੋ ਰਹੀ ਹੈ, ਕਿਉਂਕਿ ਸਾਡੇ ਇਸ ਨਗਰ ਦਾ ਜ਼ੋਨ ਜੋ ਮਹਿਣਾ ਜ਼ੋਨ 'ਚੋਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਆ ਸਰਦਾਰ ਸ਼ਿੰਦਰਪਾਲ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਆ, ਤੇ ਬਲਾਕ ਸੰਮਤੀ ਇੱਥੋਂ ਸਰਦਾਰ ਨੱਥਾ ਸਿੰਘ ਆ, ਉਹਨਾਂ ਦਾ ਚੋਣ ਨਿਸ਼ਾਨ ਤੱਕੜੀ ਆ। ਜੋ ਦੂਸਰੀਆਂ ਪਾਰਟੀਆਂ ਵੀ ਖੜੀਆਂ, ਪਰ ਮੈਂ ਇੱਕ ਜ਼ਿਲ੍ਹੇ ਦਾ ਪ੍ਰਧਾਨ ਹੋਣ ਨਾਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਰੀਆਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੋਟਾਂ ਸ਼ਾਮ ਤੱਕ ਪੈ ਜਾਣੀਆਂ। ਬਿਲਕੁਲ ਅਮਨ ਸ਼ਾਂਤੀ ਨਾਲ ਮੈਂ ਅੱਜ ਸਾਰੇ ਪਿੰਡਾਂ ਦੇ ਵਿੱਚ ਜਾ ਕੇ ਆਇਆ, ਜ਼ੋਨ ਧਰਮਕੋਟ ਹਲਕੇ ਦੇ ਸਾਰੇ ਪਿੰਡਾਂ ਜਾ ਕੇ ਆਇਆ, ਬਿਲਕੁਲ ਅਮਨ ਸ਼ਾਂਤੀ ਦੇ ਨਾਲ ਵੋਟਾਂ ਪੈ ਰਹੀਆਂ ਤੇ ਮੇਰੀ ਅਪੀਲ ਵੀ ਆ ਵੀ ਸ਼ਾਮ ਤੱਕ ਜ਼ਰੂਰ ਸਾਰੀਆਂ ਸੰਗਤਾਂ ਹੀ ਇਸੇ ਤਰ੍ਹਾਂ ਹੀ ਅਮਨ ਸ਼ਾਂਤੀ ਦੇ ਨਾਲ ਵੋਟਾਂ ਪਾਉਣ ਤੇ ਆਪਣਾ ਭਾਈਚਾਰਕ ਸਾਂਝ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਂ ਦਾਸ ਦਾ ਰੁਪਿੰਦਰ ਸਿੰਘ, ਤਲਵੰਡੀ ਭੰਗੇਰੀਆਂ, ਬਲਾਕ ਸੰਮਤੀ ਮੈਂਬਰ, 14 ਨੰਬਰ ਜ਼ੋਨ ਤੋਂ ਬਲਾਕ ਸੰਮਤੀ ਦੀ ਚੋਣ ਲੜ ਰਹੇ ਹਾਂ ਕਾਂਗਰਸ ਪਾਰਟੀ ਤੋਂ। ਨਿਮਰਤਾ ਸਹਿਤ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਚੋਣਾਂ ਜਿਹੜੀਆਂ ਅੱਜ 14 ਤਰੀਕ ਹੈ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਹੋਣ ਜਾ ਰਹੀਆਂ। ਇਹਦੇ ਵਿੱਚ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਾਰੇ ਹੀ ਪਰਿਵਾਰ ਆਪਣੀ ਵੋਟ ਦਾ ਇਸਤੇਮਾਲ ਕਰੋ, ਕਿਉਂਕਿ ਵੋਟ ਦਾ ਇੱਕ ਆਪਣਾ ਅਧਿਕਾਰ ਹੈ। ਵੋਟ ਦੇ ਅਧਿਕਾਰ ਨਾਲ ਆਪਾਂ ਸਰਕਾਰਾਂ ਚੁਣਦੇ ਹਾਂ। ਵਧੀਆ ਸਰਕਾਰਾਂ, ਵਧੀਆ ਬੰਦੇ ਚੁਣੇ ਜਾਣ ਤਾਂ ਕੰਮ ਹੈ ਜਿਹੜੇ ਵਧੀਆ ਹੋ ਜਾਂਦੇ ਆ। ਤੇ ਜੇ ਇਹ ਵੋਟ ਦਾ ਅਧਿਕਾਰ ਆਪਾਂ ਨਾ ਵਰਤੀਏ, ਇਸਤੇਮਾਲ ਨਾ ਕਰੀਏ, ਤਾਂ ਫਿਰ ਜਿਹੜਾ ਕੰਮ ਅਧੂਰਾ ਰਹਿ ਜਾਂਦਾ। ਤੇ ਉਹ ਨਿਮਰਤਾ ਸਹਿਤ ਇਹੀ ਬੇਨਤੀ ਕਰਦੇ ਹਾਂ ਕਿ ਆਪਣੀ ਵੋਟ ਦਾ ਜਿਹੜਾ ਅਧਿਕਾਰ ਹੈ, ਉਹ ਵੋਟ ਇਸਤੇਮਾਲ ਕਰੋ, ਘਰਾਂ ਤੋਂ ਨਿਕਲੋ, ਨਿਮਰਤਾ ਸਹਿਤ ਭਾਈਚਾਰਕ ਸਾਂਝ ਕਾਇਮ ਰੱਖ ਕੇ ਕੋਸ਼ਿਸ਼ ਕਰੋ ਵੀ ਵੋਟਾਂ ਆਪਾਂ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਅੱਜ ਵੋਟਾਂ ਪੈ ਰਹੀਆਂ ਨੇ। ਮੈਂ ਅਕਾਲੀ ਦਲ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚੋਣ ਲੜ ਰਿਹਾ ਵਾਂ ਤੇ ਮੇਰਾ ਪਿੰਡ ਦੁਸਾਂਝ, ਇੱਥੇ ਬਹੁਤ ਭਾਈਚਾਰ ਸਾਂਝਕ ਸਾਰੇ ਬੂਥ ਲੱਗੇ ਹੋਏ ਨੇ, ਆਪਦੇ ਆਪਦੀ ਪਾਰਟੀ ਨੂੰ ਸਾਰੇ ਵੋਟਾਂ ਪਾ ਰਹੇ ਨੇ ਤੇ ਸਾਰਿਆਂ ਦੇ ਵਿੱਚ ਬਹੁਤ ਪਿਆਰ ਆ ਤੇ ਪ੍ਰਮਾਤਮਾ ਪਿਆਰ ਆਈਂ ਬਣਾਈ ਰੱਖੇ, ਗਾਂਹ ਨੂੰ ਵੀ ਇਲੈਕਸ਼ਨ ਆਉਂਦੇ ਆ, ਹੋਰ ਵੀ ਬਹੁਤ ਕੁਛ ਆਈ। ਤੇ ਤੱਕੜੀ ਵੱਲੋਂ ਮੈਨੂੰ ਕੈਂਡੀਡੇਟ ਐਲਾਨਿਆ ਗਿਆ ਵਾ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਮੁੱਚੀ ਅਕਾਲੀ ਦਲ ਟੀਮ ਵੱਲੋਂ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਤੇ ਮੇਰੇ ਤੇ ਅਹਿਸਾਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਰਾਵੋ, ਤੁਹਾਨੂੰ ਪਤਾ ਹੈ ਇਲੈਕਸ਼ਨਾਂ ਦਾ ਦਿਨ ਹੈ ਤੇ ਆਪਾਂ ਜੋ ਵੀ ਆਪਣੇ ਦਿੱਤੇ ਹੋਏ ਅਧਿਕਾਰ ਬਾਬਾ ਅੰਬੇਦਕਰ ਜੀ ਨੇ, ਉਹਨਾਂ ਦਾ ਇਸਤੇਮਾਲ ਕਰੀਏ। ਆਪਾਂ ਹੁੰਬ ਹੁੰਬਾ ਕੇ ਆਪੋ ਆਪਣੇ ਪਿੰਡਾਂ ਦੇ ਸਕੂਲਾਂ ਵਿੱਚ ਇੱਕ ਇੱਕ ਵੋਟ ਜਾ ਕੇ ਆਪਣਾ ਮਤਦਾਨ ਕਰੋ, ਜਿਹਦੇ ਨਾਲ ਆਪਾਂ ਆਉਣ ਵਾਲੀ ਕੋਈ ਵੀ ਸਰਕਾਰ ਨੂੰ ਆਪਾਂ ਚੁਣ ਸਕੀਏ। ਤੇ ਮੈਂ ਤੁਹਾਨੂੰ ਇਹ ਉਮੀਦ ਕਰਦਾ ਤੁਹਾਡੇ ਤੋਂ ਕਿ ਮੈਂ ਅੱਜ ਦੁਸਾਂਝਾ ਪਿੰਡ 'ਚ ਖੜਾ ਵਾਂ ਤੇ ਬੜਾ ਉਤਸ਼ਾਹ ਵੋਟਰਾਂ ਦੇ ਵਿੱਚ। ਮੇਰੀ ਇਹਨਾਂ ਨੂੰ ਅਪੀਲ ਆ, ਸਾਰੇ ਜਣੇ ਜਾ ਕੇ ਸਕੂਲ ਦੇ ਵਿੱਚ ਵੋਟਾਂ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਦਾਸ ਸਰਪੰਚ ਦੁਸਾਂਝ ਜਸਵਿੰਦਰ ਸਿੰਘ ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਵੀ ਵੋਟਾਂ ਪਾਓ ਵੱਧ ਤੋਂ ਵੱਧ, ਪਿੰਡਾਂ 'ਚ, ਪਿੰਡ ਚੋਂ ਨਿਕਲ ਕੇ ਜਿਹੜੀ ਪਾਰਟੀ ਨੂੰ ਵੋਟ ਪਾਉਣੀ ਆ, ਵੋਟ ਪਾਓ ਤੇ ਅਮਨ ਸ਼ਾਂਤੀ ਬਣਾਈ ਰੱਖੋ, ਭਾਈਚਾਰਕ ਸਾਂਝ ਬਣਾਈ ਰੱਖੋ। ਵੈਸੇ ਤਾਂ ਪਿੰਡ ਦੇ ਵਿੱਚ ਕੋਈ ਇਦਾਂ ਦੀ ਸਾਡੇ ਗੱਲ ਹੈ ਨਹੀਂ ਗੀ ਤੇ ਵਧੀਆ ਤਰੀਕੇ ਨਾਲ ਹਰੇਕ ਬੰਦਾ ਵੋਟ ਪਾ ਕੇ ਆਪਣੇ ਆਪਣੇ ਘਰੇ ਜਾ ਜਾ ਰਿਹਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਨਿੰਮਾ, ਪਿੰਡ ਦੁਸਾਂਝ, ਜ਼ਿਲ੍ਹਾ ਮੋਗਾ, ਦੁਸਾਂਝ ਪਿੰਡ ਤੋਂ ਗੱਲ ਕਰ ਰਿਹਾ। ਮੈਂ ਕਾਂਗਰਸ ਪਾਰਟੀ ਦਾ ਵਰਕਰ ਹਾਂ ਤੇ ਮੇਰਾ ਪਿੰਡ ਦੁਸਾਂਝ ਤੇ ਸਾਡੇ ਸਾਰੇ ਪਿੰਡ ਨਗਰ ਨਿਵਾਸੀ ਬਹੁਤ ਸਿਆਣੇ ਤੇ ਸੁਲਝੇ ਹੋਏ ਵੋਟਰ ਆ ਤੇ ਬਹੁਤ ਸ਼ਾਂਤਮਈ ਢੰਗ ਦੇ ਨਾਲ ਸਾਡੇ ਵੋਟਰਾਂ ਦਾ VOTING ਦਾ ਕੰਮ ਸਿਰੇ ਚੜ੍ਹ ਰਿਹਾ ਤੇ ਸਾਡੇ ਕੋਈ ਲੜਾਈ ਪੜਾਈ ਨਹੀਂ ਹੋ ਰਹੀ, ਕੁਝ ਨਹੀਂ ਹੋ ਰਿਹਾ। ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਵੋਟਾਂ ਪਾਓ ਤੇ ਆਪਣਾ ਮਤਦਾਨ ਦਾ ਯੋਗਦਾਨ ਪਾਓ।
ਹੁਣ ਅਪੀਲ ਆ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ, thank you.